ਜੀ, ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਦੀ ਡਾਇਰੈਕਸ਼ਨ ਅਤੇ ਅਗਵਾਈ ਹੇਠ, ਉਹਨਾਂ ਦੀ ਗਾਈਡੈਂਸ ਦੇ ਮੁਤਾਬਿਕ ਜਿਹੜਾ ਹੈਗਾ ਇੱਕ ਨਸ਼ੇ ਦੇ ਖਿਲਾਫ ਮੁਕੰਮਲ ਮੁਹਿੰਮ ਹੁਸ਼ਿਆਰਪੁਰ ਪੁਲਿਸ ਵੱਲੋਂ ਚਲਾਈ ਜਾ ਰਹੀ ਹੈਗੀ, ਜਿਹਦੇ ਵਿੱਚ ਅਸੀਂ as a part of preventive measure ਨਸ਼ਿਆਂ ਦੇ ਖਿਲਾਫ ਜਿਹੜੀ ਹੈਗੀ ਅਵੇਅਰਨੈਸ ਕੈਂਪੇਨ ਚਲਾ ਰਹੇ ਹੈਗੇ। ਵੱਖ-ਵੱਖ ਥਾਵਾਂ ਤੇ ਸੈਮੀਨਾਰਸ ਪੁਲਿਸ ਵੱਲੋਂ ਆਰਗੇਨਾਈਜ਼ ਕਰਾਏ ਜਾ ਰਹੇ ਹੈਗੇ, ਵੱਖ-ਵੱਖ ਥਾਵਾਂ ਤੇ ਸਪੋਰਟਸ ਇਵੈਂਟ ਪੁਲਿਸ ਵੱਲੋਂ ਆਰਗੇਨਾਈਜ਼ ਕਰਾਏ ਜਾ ਰਹੇ ਹੈਗੇ। ਇੱਕ ਅਸੀਂ ਜ਼ਿਲ੍ਹਾ ਲੈਵਲ ਦਾ ਸਪੋਰਟਸ ਇਵੈਂਟ ਪਲਾਨ ਕੀਤਾ, ਜਿਹਦੇ ਵਿੱਚ ਤਿੰਨ ਸਤਰੀय ਗੇਮ ਅਸੀਂ ਕਰਾਈ ਹੈਗੀ। ਪਹਿਲੇ ਲੈਵਲ ਤੇ ਐਸਐਚਓਜ਼ ਦੀ ਟੀਮਾਂ ਵੱਲੋਂ, ਥਾਣਾ ਦੀ ਟੀਮਾਂ ਵੱਲੋਂ ਪਿੰਡ ਲੈਵਲ ਤੇ ਜਿਹੜਾ ਹੈਗਾ ਉਹ ਜਾ ਕੇ ਗੇਮਾਂ ਕਰਾਈਆਂ ਗਈਆਂ ਤੇ ਲਗਭਗ ਹਰ ਐਸਐਚਓ ਨੇ 8 ਤੋਂ 10 ਪਿੰਡ ਕਵਰ ਕੀਤੇ ਇਹਦੇ ਸੰਬੰਧ ਵਿੱਚ, ਜਿੱਥੇ ਮੀਟਿੰਗ ਵੀ ਕੀਤੀ ਤੇ ਫਿਰ ਗੇਮਾਂ ਕਰਾਈਆਂ। ਉੱਥੋਂ ਜਿਹੜੀ ਹੈਗੀ ਟੀਮਾਂ ਨੇ, ਜਿਹੜੀ ਜੇਤੂ ਟੀਮਾਂ ਸੀਗੀਆਂ, ਉਹਨਾਂ ਨੇ ਸਬ ਡਿਵੀਜ਼ਨ ਲੈਵਲ ਤੇ ਗੇਮਾਂ ਖੇਡੀਆਂ ਹੈਗੀਆਂ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਥਰਡ ਔਰ ਫਾਈਨਲ ਸਟੇਜ ਜਿਹੜਾ ਹੈਗਾ ਉਹ ਸਾਡਾ ਡਿਸਟ੍ਰਿਕਟ ਲੈਵਲ ਤੇ ਗੇਮਾਂ ਹੋਈਆਂ ਹੈਗੀਆਂ, ਜਿਹੜੀ ਅੱਜ ਇਨੋਗਰੇਟ ਅਸੀਂ ਕੀਤੀ ਹੈਗੀ। ਇਹਦੇ ਵਿੱਚ 34 ਟੀਮਸ ਪਾਰਟਿਸਿਪੇਟ ਕਰ ਰਹੀ ਹੈਗੀ। ਚਾਰ ਗੇਮਸ ਸਾਡੇ ਹੈਗੇ, ਜਿਹਦੇ ਵਿੱਚ ਫੁੱਟਬਾਲ, ਕਬੱਡੀ, ਵਾਲੀਬਾਲ ਤੇ ਬਾਸਕਟਬਾਲ ਹੈਗੇ ਤੇ ਇਹਦੇ ਵਿੱਚ ਟੋਟਲ 34 ਟੀਮਸ ਪਾਰਟਿਸਿਪੇਟ ਕਰ ਰਹੀ ਹੈਗੀ, ਜਿਹਦੇ ਵਿੱਚ 350 ਜ਼ਿਆਦਾ ਬੱਚਾ ਇੱਥੇ ਪਾਰਟਿਸਿਪੇਟ ਕਰ ਰਿਹਾ ਹੈਗਾ। ਹੁਣ ਤੱਕ 1000 ਤੋਂ ਜ਼ਿਆਦਾ ਬੱਚਾ ਥਾਣਾ ਲੈਵਲ ਤੇ ਸਬ ਡਿਵੀਜ਼ਨ ਲੈਵਲ ਤੇ ਪਾਰਟਿਸਿਪੇਟ ਕਰ ਚੁੱਕਿਆ ਹੈਗਾ। ਇਹਨਾਂ ਟੀਮਾਂ ਨੂੰ, ਜਿਹੜੀ ਜੇਤੂ ਟੀਮਾਂ ਹੋਣਗੀਆਂ, ਉਹਨਾਂ ਨੂੰ 11,000 ਰੁਪਏ ਦਾ ਇਨਾਮ ਕੈਸ਼ ਦਿੱਤਾ ਜਾਏਗਾ, ਸੈਕੰਡ ਨੂੰ 5100 ਰੁਪਏ, ਥਰਡ ਨੂੰ 2100 ਰੁਪਏ ਦਾ ਇਨਾਮ ਦਿੱਤਾ ਜਾਏਗਾ। ਪਲੱਸ ਜਿਹੜਾ ਹੈਗਾ ਹਰ ਪਾਰਟਿਸਿਪੈਂਟ ਪਲੇਅਰ ਨੂੰ ਅਸੀਂ ਇੱਕ ਕੰਪਲੀਮੈਂਟਰੀ ਟੀ-ਸ਼ਰਟ ਹੁਸ਼ਿਆਰਪੁਰ ਪੁਲਿਸ ਵੱਲੋਂ ਗਿਫਟ ਕਰ ਰਹੇ ਹੈਗੇ। ਨਾਲ ਨਾਲ ਜਿਹੜੀ ਜਿਹੜੀ ਟੀਮਾਂ ਨੇ ਪਾਰਟਿਸਿਪੇਟ ਕਰਨਾ ਹੈਗਾ, ਸਾਰੀ ਪਾਰਟਿਸਿਪੇਟਿੰਗ ਟੀਮਾਂ ਨੂੰ ਅਸੀਂ ਐਜ਼ ਅ ਕੰਪਲੀਮੈਂਟਰੀ ਔਰ as a motivating gift sports equipment ਦੇ ਰਹੇ ਹੈਗੇ, ਜਿਹਦੇ ਵਿੱਚ ਵਾਲੀਬਾਲ, ਬਾਸਕਟਬਾਲ, ਫੁੱਟਬਾਲ ਉਹਨਾਂ ਟੀਮਾਂ ਨੂੰ ਦਿੱਤੇ ਜਾਣਗੇ। ਸਾਡੇ ਵੱਲੋਂ ਜਿਹੜਾ ਇਨੀਸ਼ੀਏਟਿਵ ਲਿੱਤਾ ਗਿਆ ਹੈਗਾ, ਉਹ as a part of community policing initiative ਵੀ ਹੈਗਾ, ਜਿਹਦੇ ਵਿੱਚ ਯੁਵਾਵਾਂ ਦਾ ਜਿਹੜਾ ਹੈਗਾ ਪੁਲਿਸ ਦੇ ਨਾਲ ਇੱਕ ਚੰਗਾ ਰਾਬਤਾ ਹੋਏਗਾ, ਸਪੋਰਟਸ ਵੱਲ ਨੂੰ ਉਹ ਮੋਟੀਵੇਟ ਹੋਣਗੇ, ਉਹਨਾਂ ਦੀ ਜਿਹੜੀ ਐਨਰਜੀ ਹੈਗੀ ਉਹ ਚੈਨਲਾਈਜ਼ ਹੋਏਗੀ। ਐਟ the same time ਉਹ ਬੱਚੇ ਸਾਰੇ ਸਮਾਜ ਵਿੱਚ ਪੁਲਿਸ ਦੇ ਐਜ਼ ਅ ਬ੍ਰਾਂਡ ਐਂਬੈਸਡਰ ਕੰਮ ਕਰਨਗੇ ਤੇ ਨਸ਼ੇ ਦੇ ਖਿਲਾਫ ਜਿਹੜਾ ਹੈਗਾ ਉਹ ਲੋਕਾਂ ਨੂੰ ਮੋਟੀਵੇਟ ਕਰਨਗੇ। ਪਲੱਸ ਜਿਹੜੇ ਐਡਿਕਟ ਹੈਗੇ ਨਸ਼ੇ ਦੇ, ਉਹਨਾਂ ਨੂੰ ਵੀ ਪੁਲਿਸ ਦੇ ਨਾਲ ਰਾਬਤਾ ਕਾਇਮ ਕਰਕੇ ਜਿਹੜਾ ਹੈਗਾ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਵੱਲ ਉਹਨਾਂ ਨੂੰ ਪਹੁੰਚਾਉਣ ਦਾ ਕੰਮ ਕਰਨਗੇ। ਨਾਲ ਨਾਲ ਜਿਹੜੀ ਕੋਈ ਇਨਫੋਰਮੇਸ਼ਨ ਵੀ ਇਸ ਤਰੀਕੇ ਦੀ ਹੋਏਗੀ, ਉਹਨਾਂ ਦੇ ਪਿੰਡ 'ਚ ਜਿਹੜੇ ਨਸ਼ੇ ਵੇਚਣ ਵਾਲੇ ਹੈਗੇ, ਉਹ ਸਾਡੀ ਡਰੱਗ ਫ੍ਰੀ ਜਿਹੜੀ ਹੈਲਪਲਾਈਨ ਜਾਰੀ ਕੀਤੀ ਗਈ ਹੈਗੀ, ਉਹਦੇ ਉੱਤੇ ਸਾਡੇ ਨਾਲ ਸ਼ੇਅਰ ਕਰਨਗੇ। ਇਸ ਤੋਂ ਇਲਾਵਾ ਜਿਹੜੀ ਦੂਸਰੀ ਸਾਡੀ ਸਟ੍ਰੈਟਜੀ ਐਨਫੋਰਸਮੈਂਟ ਦੀ ਹੈਗੀ, ਉਹ ਅਸੀਂ ਆਲਰੇਡੀ ਕਰ ਰਹੇ ਹੈਗੇ, ਜਿਹਦੇ ਵਿੱਚ ਹੁਣ ਤੱਕ ਇਸ ਮਹੀਨੇ, ਜੂਨ ਮਹੀਨੇ 'ਚ 68 ਐਫਆਈਆਰ ਦਰਜ ਕੀਤੇ ਤੇ ਲਗਭਗ 90 ਬੰਦੇ ਅਸੀਂ ਐਨਡੀਪੀਐਸ ਕੇਸਾਂ 'ਚ ਅਰੈਸਟ ਕੀਤੇ ਹੈਗੇ ਤੇ ਅੱਗੇ ਵੀ ਸਾਡੀ ਜਿਹੜੀ ਐਨਫੋਰਸਮੈਂਟ ਡਰਾਈਵ ਚੱਲਦੀ ਰਹੇਗੀ। ਥਰਡ ਜਿਹੜਾ ਹੈਗਾ ਡੀ ਐਡਿਕਸ਼ਨ ਐਂਡ ਰੀਹੈਬਿਲਿਟੇਸ਼ਨ, ਉਹਦੇ ਵੱਲ ਵੀ ਜਿਹੜਾ ਹੁਣ ਤੱਕ ਜਿਹੜਾ ਹੈਗਾ ਹੁਸ਼ਿਆਰਪੁਰ ਪੁਲਿਸ ਵੱਲੋਂ ਲਗਭਗ 20 ਬੰਦੇ ਡੀ ਐਡਿਕਸ਼ਨ ਸੈਂਟਰਾਂ ਵੱਲ ਜਿਹੜੇ ਹੈਗੇ ਉਹ ਭੇਜੇ ਗਏ ਹੈਗੇ, ਜਿਨ੍ਹਾਂ ਨੂੰ ਭਰਤੀ ਕਰਾ ਕੇ ਉਹਨਾਂ ਦੀ ਸਰਕਾਰੀ ਇਲਾਜ ਚਾਲੂ ਕਰਾਇਆ ਗਿਆ ਹੈਗਾ ਤੇ ਸਿਵਲ ਪ੍ਰਸ਼ਾਸਨ, ਡੀਸੀ ਸਾਹਿਬ, ਹੈਲਥ ਡਿਪਾਰਟਮੈਂਟ ਦੇ ਨਾਲ ਮਿਲ ਕੇ ਜਿਹੜਾ ਹੈਗਾ ਉਹਨਾਂ ਦਾ ਡੀ ਐਡਿਕਸ਼ਨ ਤੇ ਰੀਹੈਬਿਲਿਟੇਸ਼ਨ ਵੱਲ ਵੀ ਜਿਹੜਾ ਸਹਿਯੋਗ ਕੀਤਾ ਜਾਏਗਾ।
ਸਰ, ਪਿੰਡਾਂ 'ਚ ਜਾ ਕੇ ਸੈਮੀਨਾਰ ਕੀਤੇ ਜਾ ਰਹੇ ਨਸ਼ੇ ਨੂੰ ਲੈ ਕੇ, ਨਸ਼ੇ ਖਤਮ ਕਰਨ ਲੈ ਕੇ, ਇਹ ਪਿੰਡਾਂ ਵੱਲੋਂ ਪੰਚਾਇਤ ਦਾ ਕੀ ਸਹਿਯੋਗ ਮਿਲ ਰਿਹਾ ਪੂਰਾ?
ਦੇਖੋ, ਪੰਚਾਇਤਾਂ ਬੜੀ ਪੋਜ਼ਿਟਿਵ ਹੈਗੀਆਂ। ਲੋਕ ਥੋੜਾ ਜਿਹਾ ਇਸ ਚੀਜ਼ ਨੂੰ ਜ਼ਰੂਰ ਹੈਜ਼ਿਟੇਟ ਕਰਦੇ ਹੈਗੇ ਕਿ ਓਪਨਲੀ ਨਸ਼ੇ ਵੇਚਣ ਵਾਲਿਆਂ ਦੇ ਖਿਲਾਫ ਆ ਕੇ ਉਹ ਖੜੇ ਹੋਣ ਤੋਂ ਥੋੜਾ ਜਿਹਾ ਪਿੱਛੇ ਹੈਗੇ, ਬਟ ਪੰਚਾਇਤਾਂ ਤੋਂ ਇਨਫੋਰਮੇਸ਼ਨ ਸਾਨੂੰ ਮਿਲ ਰਹੀ ਹੈਗੀ ਆ। ਪੰਚਾਇਤਾਂ ਵੱਲੋਂ ਇਸ ਤਰੀਕੇ ਦੇ ਮਤੇ ਵੀ ਪਾਸ ਕੀਤੇ ਜਾ ਰਹੇ ਨੇ, ਜਿਹਦੇ ਵਿੱਚ ਉਹ ਨਸ਼ੇ ਦੇ ਖਿਲਾਫ ਪੁਲਿਸ ਦੇ ਸਹਿਯੋਗ ਵੱਲ ਖੜਨ ਵਾਸਤੇ ਜਿਹੜਾ ਹੈਗਾ ਇੱਕ ਸਾਂਝਾ ਜਿਹੜਾ ਮਤਾ ਪਾਸ ਕਰ ਰਹੇ ਹੈਗੇ। ਤੇ ਜਦੋਂ ਪੰਚਾਇਤਾਂ, ਦੇਖੋ, ਨਸ਼ਾ ਜਿਹੜਾ ਹੈਗਾ ਉਹ ਜਦੋਂ ਆਪਾਂ ਸਾਰੇ ਮਿਲ ਕੇ, ਆਮ ਲੋਕ, ਮੀਡੀਆ, ਪੁਲਿਸ, ਸਾਰੇ ਵੱਖ-ਵੱਖ ਡਿਪਾਰਟਮੈਂਟ ਸਾਰੇ ਮਿਲ ਕੇ, ਯੂਥ ਕਲੱਬਸ, NGOs, ਜਿਹੜੇ ਯੁਵਾ ਹੈਗੇ ਸਾਥੀ, ਉਹ ਬਜ਼ੁਰਗ ਹੈਗੇ, ਉਹ ਸਾਰੇ ਮਿਲ ਕੇ ਜਦੋਂ ਆਪਾਂ ਨਸ਼ੇ ਵਾਲਿਆਂ ਦੇ ਖਿਲਾਫ ਖੜੇ ਹੋ ਜਾਵਾਂਗੇ ਤੇ ਨਸ਼ੇ ਨੂੰ ਖਤਮ ਹੁੰਦੇ ਹੋਏ ਟਾਈਮ ਨਹੀਂ ਲੱਗਣਾ। ਹਾਲੇ ਪੋਜੀਸ਼ਨ ਆ ਹੈਗੀ ਕਿ ਆਸ-ਪਾਸ ਨਸ਼ਾ ਵਿਕਦਾ ਹੈਗਾ, ਲੋਕ ਕੇਵਲ ਕਹੀ ਜਾਂਦੇ ਸਾਡੇ ਆਸ-ਪਾਸ ਨਸ਼ਾ ਵਿਕਦਾ ਹੈਗਾ, ਬਟ ਉਹਨਾਂ ਦੇ ਖਿਲਾਫ ਇੱਕ ਮੁਖਰ ਆਵਾਜ਼ 'ਚ ਪੁਲਿਸ ਦੇ ਸਹਿਯੋਗ ਨਾਲ ਖੜਨ ਦਾ ਜਿਹੜਾ ਹੈਗਾ ਉਹ ਜਜ਼ਬਾ ਥੋੜਾ ਜਿਹਾ ਘੱਟ ਹੈਗਾ। ਜਦੋਂ ਆਪਾਂ ਉਹਨਾਂ ਦੇ ਨਾਲ ਪੁਲਿਸ ਦੇ ਸਹਿਯੋਗ ਨਾਲ, ਪੁਲਿਸ ਦੇ ਕੋਆਰਡੀਨੇਸ਼ਨ ਦੇ ਨਾਲ, ਪੁਲਿਸ ਦੀ ਟੀਮ ਦੇ ਨਾਲ ਮਿਲ ਕੇ ਉਹਨਾਂ ਦੇ ਨਾਲ ਖੜਾਂਗੇ ਤੇ ਅਸੀਂ ਕਵਾਂਗੇ ਕਿ ਅਸੀਂ ਪਿੰਡ 'ਚ ਨਸ਼ਾ ਨਹੀਂ ਵਿਕਣ ਦੇਣਾ, ਜਿਹੜਾ ਵੇਚੇਗਾ ਉਹਦੇ ਖਿਲਾਫ ਅਸੀਂ ਪੁਲਿਸ ਦੇ ਨਾਲ ਮਿਲ ਕੇ ਕਾਰਵਾਈ ਕਰਵਾਵਾਂਗੇ। ਜਦੋਂ ਆਪਾਂ ਓਪਨਲੀ ਆ ਚੀਜ਼ ਡਿਕਲੇਅਰ ਕਰਾਂਗੇ ਤੇ ਫਿਰ ਉਹਨਾਂ ਨੂੰ ਭੱਜਣਾ ਪੈਣਗੀਆਂ, ਫਿਰ ਉਹ ਬੰਦੇ ਜਿਹੜਾ ਹੈਗਾ ਇਸ ਚੀਜ਼ ਤੋਂ ਹਟਣਗੇ। ਪਲੱਸ ਜਿਹੜਾ ਹੈਗਾ ਪੁਲਿਸ ਉਹਨਾਂ ਨੂੰ ਬੁੱਕ ਕਰੇਗੀ ਐਜ਼ ਪਰ ਲਾਅ, ਕਾਨੂੰਨ ਦੇ ਮੁਤਾਬਿਕ, ਤੇ ਜੇਲ੍ਹ ਦੀ ਸਲਾਖਾਂ ਦੇ ਪਿੱਛੇ ਪਹੁੰਚਾਏਗੀ, ਤਾਂ ਜਿਹੜਾ ਹੈਗਾ ਇਸ ਚੀਜ਼ ਤੇ ਬੜਾ ਜਲਦੀ ਕਾਬੂ ਪਾਇਆ ਜਾ ਸਕਦਾ ਹੈ।
ਜਿਹੜੇ ਬੱਚੇ ਨਸ਼ਾ ਛੱਡ ਚੁੱਕੇ ਹੈ, ਨਸ਼ਾ ਨਹੀਂ ਕਰ ਰਹੇ, ਕਿ ਉਹ ਸੈਂਟਰ ਵੀ ਰਹਿ ਕੇ ਆ ਗਏ, ਸੈਂਟਰ ਤੋਂ ਵੀ ਬਾਹਰ ਆ ਗਏ, ਤੁਸੀਂ ਵੀ ਜਾਗਰੂਕ ਕਰਕੇ ਨਸ਼ੇ ਤੋਂ ਬੰਦ ਕਰਤੇ ਆ, ਕੱਲ ਨੂੰ ਉਸ ਬੱਚੇ ਤੇ ਕੋਈ ਐਲੀਗੇਸ਼ਨ ਫੇਰ ਆਂਦਾ ਕਿ ਨਸ਼ਾ ਕਰ ਰਿਹਾ, ਵੇਚਦਾ, ਉਹਦੇ ਬਾਰੇ ਤੁਸੀਂ ਕੀ?
ਦੇਖੋ, ਜਿਹੜੇ ਨਸ਼ੇ ਦੇ ਦਲਦਲ ਤੋਂ ਬਾਹਰ ਆ ਚੁੱਕੇ ਹੈਗੇ, ਉਹ ਸੁਸਾਇਟੀ ਵਾਸਤੇ ਨਸ਼ੇ ਦੇ ਖਿਲਾਫ ਇੱਕ ਬ੍ਰਾਂਡ ਐਂਬੈਸਡਰ ਹੈਗੇ। ਉਹਨਾਂ ਨੂੰ ਆਪਣੀ ਗੱਲ ਬੜੇ ਮੁਖਰ ਤੌਰ ਤੇ ਕਹਿਣੀ ਚਾਹੀਦੀ ਕਿ ਪਹਿਲਾਂ ਅਸੀਂ ਐਡਿਕਟ ਸੀਗੇ ਤੇ ਹੁਣ ਅਸੀਂ ਕਿਸ ਤਰੀਕੇ ਨਾਲ, ਕਿਸ ਮੋਟੀਵੇਸ਼ਨ ਦੇ ਲੈਵਲ ਨਾਲ ਉਹਨਾਂ ਨੂੰ ਬਾਕੀ ਲੋਕਾਂ ਨੂੰ ਵੀ ਗਾਈਡ ਕਰਨਾ ਚਾਹੀਦਾ। ਜਿਹੜੀ ਸਾਡੇ ਕੋਲੇ ਅਗਰ ਕੋਈ ਇਨਫੋਰਮੇਸ਼ਨ ਆਂਦੀ ਹੈਗੀ, ਅਸੀਂ ਇਦਾਂ ਨਹੀਂ ਕਰਦੇ ਕਿ ਵੀ ਜਿਹੜੇ ਬੰਦੇ ਦੀ ਇਨਫੋਰਮੇਸ਼ਨ ਆ ਗਈ, ਉਸ ਨੂੰ ਫੜ ਕੇ ਅੰਦਰ ਜਿਹੜਾ ਹੈਗਾ ਜੇਲ੍ਹ ਦੇ ਪਿੱਛੇ ਪਹੁੰਚਾਤਾ। ਉਹਦਾ ਇੱਕ ਪ੍ਰੋਸੀਜਰ ਹੈਗਾ ਤੇ ਹਰ ਬੰਦਾ ਜਿਹੜਾ ਹੈਗਾ ਉਹਨੂੰ ਪ੍ਰੋਪਰ ਵੈਰੀਫਾਈ ਕੀਤਾ ਜਾਂਦਾ ਹੈਗਾ। ਜਿਹਦੇ ਕੋਲੋਂ ਕੋਈ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ, ਉਸੇ ਨੂੰ FIR ਦਰਜ ਕੀਤਾ ਜਾਂਦਾ ਹੈਗਾ। ਬਾਕੀ ਜਿਹੜਾ ਕੋਈ ਇਨਫੋਰਮੇਸ਼ਨ ਆਂਦੀ ਹੈਗੀ, ਉਹਨੂੰ ਵੈਰੀਫਾਈ ਕੀਤਾ ਜਾਏਗਾ, ਪਿੰਡ ਦੀ ਪੰਚਾਇਤ ਤੋਂ ਪੁੱਛਿਆ ਜਾਏਗਾ, ਮੋਤਬਰ ਲੋਕਾਂ ਤੋਂ ਪੁੱਛਿਆ ਜਾਏਗਾ। ਤੇ ਜੇਕਰ ਇਸ ਤਰੀਕੇ ਦੀ ਗੱਲ ਆਂਦੀ ਹੈਗੀ ਕਿ ਉਹ ਨਹੀਂ ਕਰਦਾ ਹੈਗਾ ਤੇ ਉਹਨੂੰ ਕੁਝ ਵੀ ਨਹੀਂ ਕਿਹਾ ਜਾਏਗਾ, ਉਲਟਾ ਉਹਨੂੰ ਮੋਟੀਵੇਟ ਕੀਤਾ ਜਾਏਗਾ ਕਿ ਬਾਕੀ ਲੋਕਾਂ ਨੂੰ ਵੀ ਉਹ ਅਵੇਅਰ ਕਰੇ ਤੇ ਉਹਨਾਂ ਨੂੰ ਵੀ ਇਸ ਦਲਦਲ ਤੋਂ ਬਾਹਰ ਕੱਢਣ 'ਚ ਪੁਲਿਸ ਦੀ ਮਦਦ ਕਰੇ ਜੀ।
ਸਰ, ਜਿਹੜੀ ਖੇਲ ਮੁਹਿੰਮ ਹੈ, ਕਦੋਂ ਤੱਕ ਜਾਰੀ ਰਹੇਗੀ?
ਆ 2 ਦਿਨ ਦਾ ਆਪਣਾ ਡਿਸਟ੍ਰਿਕਟ ਲੈਵਲ ਦਾ ਟੂਰਨਾਮੈਂਟ ਹੈਗਾ, ਜਿਹਨੂੰ ਅੱਜ ਆਪਾਂ ਇਨੋਗਰੇਟ ਕੀਤਾ ਹੈਗਾ। ਮਾਨਯੋਗ ਮੰਤਰੀ ਸਾਹਿਬ ਬ੍ਰਹਮ ਸ਼ੰਕਰ ਜਿੰਪਾ ਜੀ ਨੇ ਅੱਜ ਇਨੋਗਰੇਟ ਕੀਤਾ ਹੈਗਾ। DC ਸਾਹਿਬ ਵੀ ਨਾਲ ਇਹਦੇ 'ਚ, ਉਹਨਾਂ ਨੇ ਵੀ ਇਹ 'ਚ ਜੁਆਇਨ ਕੀਤਾ ਹੈਗਾ। ਤੇ ਕੱਲ ਜਿਹੜਾ ਹੈਗਾ ਫਾਈਨਲ ਹੋਏਗਾ ਤੇ ਕੱਲ ਪ੍ਰਾਈਜ਼ ਡਿਸਟ੍ਰੀਬਿਊਸ਼ਨ 'ਚ ਆਪਣੇ ਡਿਪਟੀ ਸਪੀਕਰ ਸਾਹਿਬ ਮਾਨਯੋਗ ਰੋੜੀ ਸਾਹਿਬ ਆ ਰਹੇ ਹੈਗੇ, DIG Jalandhar range Harmanveer Gill ਸਾਹਿਬ ਆ ਰਹੇ ਹੈਗੇ ਤੇ ਆਪਣੇ MP ਸਾਹਿਬ ਰਾਜਕੁਮਾਰ, ਡਾਕਟਰ ਰਾਜਕੁਮਾਰ ਜੀ ਵੀ ਪਾਰਟਿਸਿਪੇਟ ਕਰ ਰਹੇ ਹੈਗੇ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.